ਹਾਂਜੀ ਵੀਰ, ਅੱਜ ਆਪਾਂ ਕਰਤਾ ਜੀ ਕੰਮ ਸ਼ੁਰੂ ਤੇ ਅੱਜ ਆਪਾਂ ਵੱਢ ਰਹੇ ਜੀ D B W ਤਿੰਨ ਸੌ ਸਤਾਈ ਵੈਰਾਈਟੀ। ਉਹ ਜਿਹੜਾ ਆਪਣਾ ਪਹਿਲਾਂ ਆਪਾਂ ਵੱਢ ਰਹੇ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਇਹ ਆਪਣਾ D B W ਤਿੰਨ ਸੌ ਸਤਾਈ ਵੈਰਾਈਟੀ ਹੈ ਤੇ ਦੇਖਦੇ ਹਾਂ ਝਾੜ ਕਿੰਨਾ ਆਉਂਦਾ। ਇਹ ਆਪਣੀ ਦੋ ਨਵੰਬਰ ਦੀ ਬਿਜਾਈ ਕੀਤੀ ਸੀ ਆਪਾਂ ਤੇ ਇਹ ਸਾਰੀ ਆਪਣੀ ਤਕਰੀਬਨ ਜਿਹੜੀ ਸੱਤ ਕਿੱਲੇ ਆਪਣੀ ਜਿਹੜੀ D B W ਤਿੰਨ ਸੌ ਸਤਾਈ ਵੈਰਾਈਟੀ ਹੈ। ਤੇ ਬਾਕੀ ਜਿਹੜੇ ਤੁਸੀਂ ਵੀ ਕਿਸੇ ਵੀਰ ਨੇ ਕੋਈ ਵੀ ਵੈਰਾਈਟੀ ਵੱਢੀ ਹੈ ਤਾਂ ਦੱਸਿਆ ਜੀ ਝਾੜ ਕਿੰਨਾ ਆਇਆ ਤੁਹਾਡੇ ਏਰੀਏ ਦੇ ਵਿੱਚ। ਤੇ ਸਾਡੇ ਏਰੀਏ ਦੇ ਵਿੱਚ ਤਕਰੀਬਨ ਹੀ ਅਜੇ ਕੰਮ ਅੱਜ ਸਟਾਰਟ ਹੋਇਆ ਹੈ, ਅਜੇ ਕਿਤੇ ਵੀ ਮਸ਼ੀਨ ਦਾ ਜੇ ਯਾਨੀ ਕਿ ਵਾਢੀ ਦਾ ਪੂਰਾ ਕੰਮ ਨਹੀਂ ਚੱਲਿਆ। ਇਹ ਆਪਣੀ D B W ਤਿੰਨ ਸੌ ਸਤਾਈ ਦੀ ਵਾਢੀ ਹੋ ਰਹੀ ਹੈ। ਅੱਜ ਆਪਣਾ ਦੂਜਾ ਦਿਨ ਹੈ ਤੇ ਇਹ ਵੈਰਾਈਟੀ ਦੀ ਆਪਾਂ ਦੋ ਨਵੰਬਰ ਦੀ ਆਪਾਂ ਬਿਜਾਈ ਕੀਤੀ ਸੀ ਤੇ ਤਕਰੀਬਨ ਇਹਨੂੰ ਆਪਾਂ ਚਾਰ ਪਾਣੀ ਲਾਏ ਸੀ, ਕਿਉਂਕਿ ਅਗੇਤੀ ਦੇ ਜਿਹੜੇ ਚਾਰ ਪਾਣੀ ਲੱਗ ਜਾਂਦੇ ਨੇ, ਪਿਛੇਤੀ ਨੂੰ ਤਾਂ ਤਿੰਨ ਪਾਣੀ ਜਾਂ ਦੋ ਪਾਣੀ ਵੀ ਕਿਸੇ ਆਪਣੇ ਜ਼ਮੀਨ ਦੇ ਹਿਸਾਬ ਦੇ ਨਾਲ ਲੱਗ- ਲੱਗੇ ਨੇ। ਸਾਡੀ ਉਹ ਵੈਰਾਈਟੀ ਨੂੰ ਜਿਵੇਂ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਨੂੰ ਤਿੰਨ ਪਾਣੀ ਤੇ ਦੋ ਪਾਣੀ ਲੱਗੇ ਸੀ ਤੇ ਇਸ ਵੈਰਾਈਟੀ ਨੂੰ ਆਪਾਂ ਚਾਰ ਪਾਣੀ ਲਾਏ ਨੇ ਦੋ ਨਵੰਬਰ ਦੀ ਬਿਜਾਈ ਨੂੰ। ਬਾਕੀ ਪਿਛਲੇ ਸਾਲ ਜਿਹੜਾ ਸਾਡੇ ਏਰੀਏ ਦੇ ਵਿੱਚ ਤਿੰਨ ਸੌ ਸਤਾਈ ਦਾ ਜਿਹੜਾ ਆਪਣਾ ਰਕਬਾ ਬਹੁਤ ਘੱਟ ਸੀ, ਜਾਣੀ ਕਿ ਤੇ ਉਦੋਂ ਝਾੜ ਜਿਹੜਾ ਅਠਾਹਠ ਮਣ ਪਲੱਸ ਆਇਆ ਸੀ। ਤੇ ਇਸ ਵਾਰ ਆਪਣੇ ਤਕਰੀਬਨ ਕਾਫੀ ਏਰੀਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿਹੜਾ ਆਪਣਾ D B W ਤਿੰਨ ਸੌ ਸਤਾਈ ਦਾ ਲੱਗਾ। ਤੇ ਜਿਹੜੀ ਆਪਣੀ P B W ਅੱਠ ਸੌ ਛੱਬੀ ਵੈਰਾਈਟੀ ਵੀ ਆਪਾਂ ਬੀਜੀ ਇੱਕ ਕਿੱਲਾ, ਉਹਦਾ ਵੀ ਆਪਾਂ ਤੁਹਾਡੇ ਨਾਲ ਝਾੜ ਸ਼ੇਅਰ ਕਰਾਂਗੇ ਕਿੰਨਾ ਝਾੜ ਆਉਂਦਾ। ਤੇ ਇਹਦਾ ਵੀ ਝਾੜ ਆਪਾਂ ਦੇਖਾਂਗੇ ਅੱਜ ਵੀ ਕਿੰਨਾ ਝਾੜ ਆਉਂਦਾ। ਬਾਕੀ ਕੰਡੇ ਤੇ ਆਪਣਾ ਪੂਰਾ ਪਤਾ ਲੱਗਦਾ ਤੁਲ ਕੇ, ਕਿਉਂਕਿ ਦਾਣਿਆਂ ਦਾ ਵੱਖ-ਵੱਖ ਜਿਹੜਾ ਗ੍ਰੇਨ weight ਅਲੱਗ-ਅਲੱਗ ਵੈਰਾਈਟੀ ਦਾ ਅਲੱਗ-ਅਲੱਗ ਹੁੰਦਾ। ਤੇ ਬਾਕੀ ਦਾਣਾ ਜਿਹੜਾ ਇਸ ਵਾਰ ਜਿਹੜਾ ਬਰੀਕ ਨਹੀਂ ਪਿਆ, ਤਕਰੀਬਨ ਜਿਹੜੀ ਸਮੱਸਿਆ ਘੱਟ ਆਈ ਏ, ਕਿਉਂਕਿ ਇਹਨਾਂ ਜਿਹੜਾ ਗਰਮੀ ਦੀ ਮਾਰ ਵੀ ਘੱਟ ਪਈ ਹੈ ਗਰਮੀ। ਦਾਣੇ ਤਕਰੀਬਨ ਹਰ ਵੈਰਾਈਟੀ ਦੇ ਜਿਹੜੇ ਮੋਟੇ ਦਾਣੇ ਨੇ। ਆਪਾਂ ਕੱਲ੍ਹ ਵੀ ਆਪਣੇ ਜਿਹੜਾ ਰੇਤਲੇ ਏਰੀਏ ਦੇ ਵਿੱਚ ਵੱਢ ਕੇ ਆਏ ਆ, ਉੱਥੇ ਵੀ ਜਿਹੜੇ ਦਾਣੇ ਮੋਟੇ ਨੇ, ਕੋਈ ਇੰਨਾ ਦਾਣਾ ਬਰੀਕ ਨਹੀਂ ਪਿਆ। ਤੇ ਬਾਕੀ ਤੁਸੀਂ ਵੀ ਜਿਹੜਾ ਕਿਸੇ ਵੀਰ ਨੇ ਕੋਈ ਵੀ ਵੈਰਾਈਟੀ ਵੱਢੀ ਹੈ ਵੀ ਝਾੜ ਕਿੰਨਾ ਆਇਆ ਆਪਣਾ ਜ਼ਰੂਰ ਸਾਂਝਾ ਕਰਿਆ ਜੀ। ਤੇ ਇਹ ਅੱਜ ਆਪਣਾ D B W ਤਿੰਨ ਸੌ ਸਤਾਈ ਵੈਰਾਈਟੀ ਦੋ ਨਵੰਬਰ ਦੀ ਬਿਜਾਈ ਆਪਣੀ। ਤੇ ਇਹਨੂੰ ਆਪਾਂ ਤਿੰਨ ਬੈਗ ਆਪਾਂ ਜਿਹੜੀ ਯੂਰੀਆ ਖਾਦ ਦੇ ਪਾਏ ਸੀ। ਬਾਕੀ ਤੁਹਾਨੂੰ ਟੈਂਕ ਪੈਂਦਾ ਆਪਾਂ ਤੁਹਾਨੂੰ ਦਾਣੇ ਦਿਖਾਉਣੇ ਆ, ਦਾਣੇ ਜਿਹੜੇ ਮੋਟੇ ਨੇ।
ਉਹ ਜਿਹੜਾ ਆਪਾਂ D B W ਦੋ ਸੌ ਬਾਈ ਤੇ ਇੱਕ ਸੌ ਸਤਾਸੀ ਆਪਾਂ ਅਲੱਗ ਵੱਢਿਆ। ਇਹ ਆਪਾਂ D B W ਤਿੰਨ ਸੌ ਸਤਾਈ ਦਾ ਆਪਾਂ ਇਹ ਅਲੱਗ ਵੱਢਣੀ ਹੈ, ਝਾੜ ਦਾ ਜਿਹੜਾ ਆਪਾਂ ਨੂੰ ਪਤਾ ਲੱਗ ਸਕੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਜਿਹੜੇ ਵੀਰ ਆਪਣੇ YouTube channel ਤੇ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਹੈਗੇ ਜੀ ਆਪਣੇ D B W ਤਿੰਨ ਸੌ ਸਤਾਈ ਦੇ ਦਾਣੇ। ਦਾਣੇ ਤਕਰੀਬਨ ਜਿਹੜੇ ਮੋਟੇ ਦਾਣੇ ਨੇ, ਦਾਣਾ ਬਰੀਕ ਨਹੀਂ ਪਿਆ। ਇਹ ਹੈਗੀ ਜੀ ਆਪਣੀ D B W ਤਿੰਨ ਸੌ ਸਤਾਈ ਵੈਰਾਈਟੀ। ਇਹ ਆਪਾਂ ਚਾਲੀ ਕਿਲੋ ਬੀਜ ਪਾਇਆ ਸੀ ਇਹਦਾ, ਤੇ ਜਾਣੀ ਕਿ ਡਿੱਗਣ ਦੀ ਸਮੱਸਿਆ ਨਾ ਡ- ਜਿਹੜੀ ਆਪਣੀ ਅੱਠ ਸੌ ਛੱਬੀ, ਦੋ ਸੌ ਬਾਈ, ਇੱਕ ਸੌ ਸਤਾਸੀ ਰਲਾ ਕੇ, ਕਿਉਂਕਿ ਇੱਕ ਸੌ ਸਤਾਸੀ ਜੇ ਆਪਾਂ ਇਕੱਲੀ ਬੀਜਦੇ ਹਾਂ ਜਾਂ ਅਗੇਤੀ ਬੀਜਦੇ ਹਾਂ ਤਾਂ ਉਹਦੇ 'ਚ ਡਿੱਗਣ ਦੀ ਸਮੱਸਿਆ ਆਉਂਦੀ ਹੈ। ਜਿਹੜੀ ਆਪਾਂ ਰਲਾ ਕੇ ਬੀਜਦੇ ਹਾਂ, ਉਹਦੇ ਨਾਲ ਜਿਹੜੀ ਡਿੱਗਣ ਦੀ ਸਮੱਸਿਆ ਘੱਟ ਆਉਂਦੀ ਇੱਕ ਸੌ ਸਤਾਸੀ ਦੀ। ਤੇ ਇਹ ਆਪਣੀ ਜਿਹੜੀ D B W ਤਿੰਨ ਸੌ ਸਤਾਈ ਹੈ, ਆਪਣੇ ਹਰਿਆਣੇ ਵਾਲਿਆਂ ਦੀ ਇਹ ਵੈਰਾਈਟੀ ਹੈ। ਬਾਕੀ ਆਪਣਾ ਮੁੱਲ ਦਾ ਬੀਜ ਸੀ ਤੇ ਅਗਲੀ ਹੁਣ ਆਪਾਂ ਇਹਦਾ ਬੀਜ ਹੈ ਆਪਾਂ ਛੇ ਸੱਤ ਕਿੱਲਿਆਂ ਦਾ ਜਿੰਨਾ ਵੀ ਹੋ ਸਕੇ ਆਪਾਂ ਇਸ ਵੈਰਾਈਟੀ 'ਚ ਰੱਖ ਲੈਣਾ, ਆਪਾਂ ਘਰ ਦਾ ਬੀਜ ਰੱਖ ਲੈਣਾ ਅਗਲੇ ਸਾਲ ਦੇ ਬੀਜਣ ਵਾਸਤੇ। ਬਾਕੀ ਦਿਨ ਹੁਣ ਲੱਗੇ ਨੇ। ਪਿਛਲੇ ਦਿਨਾਂ ਵਿੱਚ ਜਿਹੜਾ ਮੌਸਮ ਖਰਾਬ ਰਿਹਾ ਸੀ, ਬਾਰਿਸ਼ ਹੋ ਗਈ ਸੀ, ਕਈਆਂ ਥਾਵਾਂ ਤੇ ਜਿਹੜਾ ਗੜੇਮਾਰੀ ਨਾਲ ਨੁਕਸਾਨ ਵੀ ਬਹੁਤ ਹੋਇਆ। ਹਾਂਜੀ, ਇਹ ਆਪਣੀ ਵੱਢੀ ਗਈ ਜੀ ਤਿੰਨ ਸੌ ਸਤਾਈ। ਆਹ ਦੋ ਕਿੱਲਿਆਂ ਦੇ ਵਿੱਚੋਂ ਜੇਕਰ ਆਪਾਂ ਝਾੜ ਦੀ ਗੱਲ ਕਰੀਏ ਤਾਂ ਆਹ ਜਿਹੜੀ ਟਰਾਲੀ ਏ ਆਪਣੀ ਬਾਰਾਂ ਛੇ ਦੀ ਟਰਾਲੀ ਏ, ਤੇ ਤੁਹਾਨੂੰ ਦਿਖਾਉਣੇ ਆ ਕਿੰਨੀ ਹੋ ਗਈ ਹੈ ਦੋ ਕਿੱਲਿਆਂ ਦੇ ਵਿੱਚੋਂ। ਬਾਕੀ ਉਹ ਆਪਣੇ ਦੋ ਕਿੱਲੇ ਰਹਿ ਗਏ ਨੇ ਅਜੇ। ਇਹ ਸਾਰੀ ਆਪਣੀ ਜਿਹੜੀ ਤਿੰਨ ਸੌ ਸਤਾਈ ਵੈਰਾਈਟੀ ਸੀ ਤੇ ਉਸ ਸਾਈਡ ਤੇ ਜਿਹੜੇ ਆਪਣਾ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਸੀ ਰਲਾ ਕੇ ਬੀਜੀ ਸੀ ਆਪਾਂ ਪਿਛਲੇ ਸਾਲ। ਉਸ ਵੈਰਾਈਟੀ ਦਾ ਵੀ ਜਿਹੜਾ ਆਪਣਾ ਝਾੜ ਬਹੁਤ ਵਧੀਆ ਆਇਆ ਸੀ। ਇਹ ਆਪਣੀ ਜਿਹੜੀ ਟਰਾਲੀ ਹੈ ਦੋ ਕਿੱਲਿਆਂ ਦੇ ਵਿੱਚ ਆ, ਦੋ ਕਿੱਲਿਆਂ ਦੇ ਵਿੱਚ, ਦੋ ਕਿੱਲੇ ਥਾਂ ਹੈ ਆਪਣਾ, ਤੇ ਇੰਨੀ ਟਰਾਲੀ ਹੋ ਗਈ। ਬਾਕੀ ਦਾਣੇ ਇਸ ਵਾਰ ਜਿਹੜੇ ਇਹ ਆਪਣੇ ਵੈਰਾਈਟੀ ਦੇ ਮੋਟੇ ਦਾਣੇ ਨੇ ਆ, ਤੁਸੀਂ ਦੇਖੋ, ਇਹ ਤਿੰਨ ਸੌ ਸਤਾਈ ਵੈਰਾਈਟੀ ਹੈ। ਆਪਾਂ ਬੀ ਵੀ ਅਗਲੇ ਸਾਲ ਵਾਸਤੇ ਜਾਣੀ ਕਿ ਸੱਤ ਅੱਠ ਕਿੱਲਿਆਂ ਦਾ ਇਸੇ ਵਿੱਚੋਂ ਰੱਖ ਲੈਣਾ ਆਪਾਂ। ਇਹ ਆਪਣੇ ਤਿੰਨ ਸੌ ਸਤਾਈ ਵੈਰਾਈਟੀ ਹੈ। ਥੋੜਾ ਕੁ ਜਿਵੇਂ ਬੰਨੇ ਬੰਨੇ ਨਾਲ ਦਾਣਾ ਕਈ ਹਰਾ ਹੁੰਦਾ। ਤੇ ਬਾਕੀ ਸਫਾਈ ਚੈੱਕ ਕਰ ਲਓ। ਜਿਹੜੀ ਆਪਣੀ ਬਾਸਕਟ ਦੀ ਸੈਟਿੰਗ ਆਪਾਂ ਪਿੱਛੋਂ ਬਲੇਡ ਤੇ ਕਰਦੇ ਹਾਂ ਤੇ ਅੱਗੋਂ ਜਿਹੜੇ ਆਪਾਂ ਸਤਾਰਾਂ ਦੀ ਚੂੜੀ ਤੇ ਕਰਦੇ ਹਾਂ। ਤੇ ਬਾਕੀ ਜਿਹੜਾ ਦਾਣਾ ਥੋੜਾ ਕਹਿੰਦਾ ਜਿਹੜਾ ਗ੍ਰੇਨ weight ਵੀ ਵੱਧ ਹੁੰਦਾ ਤਿੰਨ ਸੌ ਸਤਾਈ ਦਾ। ਬਾਕੀ ਜਿਹੜਾ ਝਾੜ ਆਪਾਂ ਨੂੰ ਪੂਰਾ ਕੰਡੇ ਤੇ ਪ੍ਰੋਪਰ ਪਤਾ ਲੱਗੂਗਾ। ਪਿਛਲੇ ਸਾਲ ਦਾ ਤਕਰੀਬਨ ਅਠਾਹਠ ਮਣ ਪਲੱਸ ਆਈ ਸੀ। ਪਿਛਲੇ ਸਾਲ ਕਿਸੇ ਆਪਣੇ ਇੱਕ ਦੋ ਕਿਸਾਨ ਵੀਰ ਨੇ ਲਗਾਇਆ ਸੀ ਤਿੰਨ ਸੌ ਸਤਾਈ, ਇਸ ਵਾਰ ਆਪਣੇ ਜ਼ਿਆਦਾ ਤਿੰਨ ਸੌ ਸਤਾਈ। ਤੇ ਜਿਹੜੀ ਆਪਣੀ ਅੱਠ ਸੌ ਛੱਬੀ ਵੈਰਾਈਟੀ ਵੀ ਆਪਾਂ ਤਕਰੀਬਨ ਚਾਰ ਪੰਜ ਦਿਨ ਤੱਕ ਵੱਢਾਂਗੇ। ਤੇ ਬਾਕੀ ਜਿਹੜਾ ਝਾੜ ਹੈ ਆਪਾਂ ਨੂੰ ਪ੍ਰੋਪਰ ਜਿਹੜਾ ਕੰਡੇ ਤੇ ਤੁਹਾਨੂੰ ਇੱਕ ਦੋ ਦਿਨ ਤੱਕ ਤੁਹਾਨੂੰ ਪਤਾ ਲੱਗ ਜਾਏਗਾ ਆਪਾਂ ਨੂੰ। ਬਾਕੀ ਜੇ ਕਿਸੇ ਵੀਰ ਨੇ ਤਿੰਨ ਸੌ ਸਤਾਈ ਜਾਂ ਹੋਰ ਵੀ ਕੋਈ ਵੈਰਾਈਟੀ ਵੱਢੀ ਹੋਵੇ ਤਾਂ ਝਾੜ ਤੁਹਾਡਾ ਕਿੰਨਾ ਆਇਆ, ਜਰੂਰ ਕਮੈਂਟ ਕਰਕੇ ਦੱਸਿਆ ਜੀ।